ਆਰ ਨੇ ਮੁਕਤ ਉਤੰਤਾਲ ਦੇ ਵਿੱਚ ਇਸ ਚੌਧਰੀ ਨੂੰ ਕਿਸ ਤਰ੍ਹਾਂ ਵੇਚਦੇ ਹੋ ਪਹਿਲੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬਖਲਾਈ ਹੋਈ ਹੈ ਜਿਵੇਂ ਕਰਕੇ ਮਨੀਸ਼ ਸੋਧਿਆ ਨੂੰ ਕਹਿਣਾ ਪਿਆ ਸਾਧਾਮ ਦੰਡ पे ਛੂਤ ਸਾਚ ਤੱਕਾ ਜੋ ਮਰਜ਼ੀ ਇਥੇ ਤੱਕਾ ਵੀ ਚੱਲ ਰਿਹਾ ਹੈਗਾ ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੁਹੱਲੇ ਦੀ ਪ੍ਰੋਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦਓ ਤਾਂ ਝੂਠੇ ਪਰਚੇ ਕਰ ਲੈਣੇ ਇਹਦੇ ਨਾਲ ਹੀ ਸਰਕਾਰ ਦੀ ਬਖਲਾਟ ਦਿਸਦੀ ਹੈ ਤੇ ਦੂਜੀ ਗੱਲ ਮੈਂ ਇਹ ਜ਼ਰੂਰ ਦੱਸ ਪਾਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇੱਕਟੀਆਂ ਨੇ ਇੱਕ ਕੱਲਿਆ ਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ ਦਿੱਲੀ 'ਚ ਤਾਂ ਸਾਰੀਆਂ ਇਕੱਠੀਆਂ ਨੇ ਭਾਵੇਂ ਉਹ ਪ੍ਰਸ਼ਾਸਪਤੀ ਦੀ ਚੋਣ ਹੋਏ ਨੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ ਤੇ ਇੰਡੀਆ ਅਲਾਈਂਸ ਚ ਕਾਂਗਰਸ ਆਮ ਆਦਮੀ ਦਿੱਲੀ 'ਚ ਇਕੱਠੇ ਵੋਟ ਪਾਉਂਦੀ ਸਾਰੀ ਦੇਸ਼ 'ਚ ਇਕੱਠੀ ਹੈ ਇੱਥੇ ਕਹਿੰਦੇ ਅਸੀਂ ਆਗਾ ਇਹ ਕੱਲੇ ਝੂਠਾ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ ਕਾਂਗਰਸ 5 ਸਾਲ ਸੀਗੇ ਕਿ ਨਾ ਤਾਂ ਦਵੇ ਸੀ ਇਹਨਾਂ ਨੂੰ ਸੁਹੁਤ ਕੀ ਵਿਕਾਸ ਦਾ ਕੰਮ ਕੀਤਾ ਹੈ आम आदमी पार्टी ਦਾ 4 ਸਾਲ ਪੂਰੇ ਹੋ ਕੇਰੇ ਵਾਦੇ ਚ ਪੂਰੇ ਹੋ ਕਿਨੇ ਇੱਕ ਇੱਕ ਬੀਬੀ ਦਾ 45000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ ਬਦਕੇ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਗਾ ਹੁਣ ਤਾਂ ਤੇ ਪਹਿਲੇ ਤਾਂ ਬੀਬੀਆਂ ਆਪਨੇ 50000 ਮੰਗਨ ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵਾਸਤੇ ਲੈ ਕਿ ਸਰਕਾਰ ਬਣਨ ਸਾਰੀ ਮਿਲੂਗੀ ਤਾਂ ਜੇ ਤੁਹਾਡੇ 50000 ਤਾਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾ ਆਪਣਾ ਫਿਰ ਕਾਹਦਾ ਵੋਟ ਮੰਗਨ ਵਾਸਤੇ ਆਏ ਨੇ ਸਾਲ ਪਰ ਰਹਿ ਗਿਆ ਜਾਂ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਨੂੰ ਸਬ ਇਲੈਕਸ਼ਨ ਤੁਸੀਂ ਗੱਟੜਵੇ ਵੀ ਦੇਖ ਲੋ ਲੋ ਗਿਆਨੇ ਦੀ ਦੇਖ ਲੋ ਜਲੰਧਰ ਦੀ ਦੇਖੋ ਜਿੰਨੇ ਬਾਏ ਇਲੈਕਸ਼ਨ ਚ ਜਿੱਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ ਇਹ ਹੁਣ ਕੀ ਕਹ ਲਾ ਇਹ ਤਾਂ ਸਾਡੇ ਇਤਤਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾਣਗੇ ਇਸ ਆਸੇ ਉਸ ਚਲੇਗੇ ਨਹੀਂ ਤਾਂ ਇਹਨਾਂ ਤੋਂ ਵੀ ਦੀ ਕੋਈ ਪੰਜਾਬ ਦੇ ਤੇਰੀ ਸਪੀਚ ਦੇ ਰਹੇ ਆ 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਆ ਇਹ ਕੀ ਸੰਕੇਤ ਦਿੰਦਾ ਇਹ ਸੰਕੇਤ ਆਈ ਦਿੰਦਾ ਕਿ ਬਖਲਾਏ ਹੋ ਇਹਨੇ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਨੇ ਜੋ ਕਿਹਾ ਭਾਵੇਂ ਆਟਾ ਦਾਲ ਕਿਹਾ ਭਾਵੇਂ ਪੈਨਸ਼ਨ ਕਿਹਾ ਭਾਵੇਂ ਸ਼ਗਨ ਕਹੇ ਭਾਵੇਂ ਕੁੜੀਆਂ ਦੇ ਸਾਈਕਲ ਕਹੇ ਭਾਵੇਂ ਵਜੀਫੇ ਕਹੇ ਭਾਵੇਂ ਮੋਟਰਾਂ ਦੇ ਬਿੱਲ ਮਾਫ ਕੀਤੇ ਭਾਵੇਂ ਮੋਟਰ ਦੇ ਕਨੈਕਸ਼ਨ ਦਿੱਤੇ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਬਿਜਲੀ ਦੇ ਗ੍ਰਿਡ ਦੇਖ ਲਓ ਸੜਕਾਂ ਦੇਖ ਲਓ ਪੁਲ ਦੇਖ ਲਓ ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ ਪਿੰਡ 'ਚ ਮੰਡੀਆਂ ਬਣੀਆਂ ਸਕੂਲ ਅਪਗ੍ਰੇਡ ਹੋ ਸਭ ਅਕਾਲੀ ਦਲ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ ਖੜਾ ਕਰਾਂ ਕਹਿੰਦੇ ਆ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਟੋਟਲੀ ਫੇਲ ਖੜਾ ਦੇ ਪੈਸੇ ਤੱਕ ਛੱਪ ਗਏ ਅਰ ਜਿਨਾ ਦਾ ਸਾਰਾ ਕੁਝ ਰੁਲ ਗਿਆ ਉਹਨਾਂ ਦਾ ਨਾ ਮਕਾਨ ਰਿਹਾ ਨਾ ਖੇਤ ਰਿਹਾ ਨਾ ਆਮਦਨ ਦਾ ਕੋਈ ਜਰੀਆ ਰਿਹਾ ਇਹ ਕਾਹ ਸੇ ਕਿ ਮੁਆਵਜ਼ਾ ਮਿਲੂਗਾ ਅਸੀਂ ਸਿਰਫ ਪੈਰ ਫੇਰ ਖੜੇ ਹੋਵਾਂਗੇ ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੋਈ ਛੜਿਆ ਹੁੰਦਾ ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਛੜਦਾ ਪੰਜਾਬ ਦੇ ਉੱਤੇ 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ 'ਚ ਤਾਂ ਆਮ ਆਦਮੀ ਪਾਰਟੀ ਨੇ 2 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਵਿਕਾਸ ਕੀ ਕਿਤੇ ਨਹੀਂ ਲੱਗੀ ਸਾਡੇ ਅਸੀਂ ਜੇ ਮੈਰੀਟੋਰੀਆ ਸਕੂਲ ਬਣਾਉਂਦੇ ਸੀ ਪਿੰਡ ਪਿੰਚੇ ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ ਤੇ ਇਹਨਾਂ ਨੇ ਬਣਾਈ ਉਹ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟ੍ਰੀਨਾਂ ਦੇ ਉਹਨਾਂ ਦੇ ਨਹੀਂ ਪੱਤਰ ਰੱਖੇ ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਜ਼ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ ਬਿਜਲੀ ਦੇ ਬਿੱਲ ਜੇ ਕਿਸੇ ਦੇ ਬਾਫ ਹੋ ਰਹੇ ਨੇ ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਗੁਆ ਨੀ ਤਿਆ। ਇਹ ਬਿਲਕੁਲ ਹਰ ਹਰ ਪੱਖੋਂ ਇਹ ਬਿਲਕੁਲ ਸੇਲ ਹੋਏ ਨੇ ਪਾਵੇਂ ਕਾਂਗਰਸ ਹੋਏ ਪਾਵੇਂ ਆਮ ਆਦਮੀ ਇਕੱਲੇ ਗੱਲਾਕਲਨ ਜੋਗੇ ਹੈਗੇ ਜਿਹਦੇ ਕਰਕੇ ਲੋਕਾਂ ਨਾਲ ਧੱਗਾ ਕਰਕੇ ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ ਨੇ। ਕੋਈ ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ ਆਮ ਆਦਮੀ ਪਾਰਟੀ ਦੀ ਵਿਧਾਇਕਾਂ ਦੀ ਇਤਰਾਜ਼ ਜੋ ਵੀਡੀਓਜ਼ ਆ ਰਹੀਆਂ ਉਹ ਖੁਦ ਸੀਐਮ ਵੀ ਸਾਹਮਣੇ ਆ ਗਈ ਵੀਡੀਓ। ਆ ਤਾਂ ਕਹਿੰਦੀ ਐ ਸੀਐਮ ਨੂੰ ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕੇ ਮੈ ਪਾਤੀ ਤੇ ਸੀਐਮ ਦਾ ਕਿਰਦਾਰ ਕੀ ਸੀ ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ ਜਿਹੜਾ ਪਾਰਲੀਮੈਂਟ 'ਚ 11 ਵਜੇ ਡਟਿਆ ਹੋਇਆ ਆਂਦਾ ਸੀਗਾ ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ پورے ਇੱਕ ਮਹੀਨੇ ਵਾਸਤੇ ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੇ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਨੇ ਕੋਲ ਬੈਠਣਾ ਔਖਾ ਹੈ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ ਉਹਨੇ ਸੁਭਾ ਕੀ ਚਲਾ ਲੈਣਾ ਹੈਗਾ ਸੋ ਉਹਦਾ ਕਿਰਦਾਰ ਕੀ ਹੈ ਵੀਡੀਓ ਸਾਰਿਆਂ ਸਾਹਮਣੇ ਆ ਉਹਨੂੰ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ ਜੋ ਮਰਜ਼ੀ ਬੋਲੇ ਪਰ ਕੋਈ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸੌ ਚੱਕਨ ਸਾਰੀ ਦੂਜਾ ਵਿਆਹ ਕਰ ਲੈਂਦਾ ਹੈ ਉਹ ਤਾਂ ਉਹਦੀ ਧੀਨੇ ਦੱਸਦਾ ਉਹ ਕਿਹੋ ਜਿਹਾ ਬੰਦਾ ਹੈ ਮੁੱਖ ਮੰਤਰੀ ਸਾਹਿਬ ਬਿਆਨ ਦੇ ਗਏ ਕਹਿੰਦੇ ਕਿ ਟਿਕਟਾ ਕਾਦੀ ਹੋ ਗਈ ਜਿੰਨੇ ਕਹਿੰਦੇ ਹੁਣ 25 ਬੰਦੇ ਨਹੀਂ ਹੈਗੇ 23 ਸਾਹਿਬ ਰਾਜ ਕੰਦੀ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਅਕਸਰ ਸੀਐਮ ਸਾਹਿਬ ਮੁੱਖ ਮੰਤਰੀ ਇਹਦੇ ਗਾਲੀ ਕਿਉਂ ਕਰਦੇ ਹੈ ਮੁੱਖ ਮੰਤਰੀ ਕਾਹਦਾ ਹੈਗਾ ਇਹ ਮੁੱਖ ਮੰਤਰੀ ਦਿੱਲੀ ਨੂੰ ਦੇਖਿਆ ਹੋਇਆ ਹੈ ਇਹਨੇ ਕੁੱਟਨੇ ਦੇਖਦੇ ਆਪਦੀ ਕੁਰਸੀ ਕਾਦੇ ਪੰਜਾਬ ਦਾ ਚਲਾ ਕੇਜਰੀ ਹਰ ਦਾ ਸੋਧਿਆ ਰਿਹਾ ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਪੂਰ ਤੱਕ ਸਾਡਾ ਪਾਣੀ ਇਹਨੇ ਖੋਤਾ ਚੱਕਿਆ ਉਹ ਦੇਖ ਤਾਂ ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਰ ਬੀਬੀ ਐਮ ਜੀ ਦੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚੇ ਬੋਲਦਾ ਹੈਗਾ ਇਹ ਤਾਂ ਕੱਲਾ ਅਕਾਲੀ ਦਲ ਵੱਲੋਂ ਭੰਡਨ ਜੋਗਾ ਹੋਰਦੇ ਦੇ ਕੋਲ ਕੁਛ ਹੈ ਮੈਂ ਮੈਂ ਅਕਾਲੀ ਦਲ ਵੱਲੋਂ ਇਹ ਕਹਿਣਾ ਚਾਹੋਗੇ ਅਧਿਆਪਕ ਵੀ ਧਰਨੇ ਲਗਾ ਰਹੇ ਨੇ ਸਾਰੇ ਵਰਗ ਜਿਹੜੇ ਜਿਮਣੀ ਤੋਂ ਲੈ ਕੇ ਧਰਨੇ ਮੈਂ ਆਹੀ ਕਹਾਂਗੀ ਅਕਾਲੀ ਦਲ ਕੀ ਸਵਾਰੇਗਾ ਜੀ ਜਦੋਂ ਅਕਾਲੀ ਦਲ ਆਉਂਦਾ ਮੈਂ ਆਹੀ ਕਹਿਣਾ ਚਾਹਾਂਗੀ ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਆਜ ਰੰਗਲੇ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ ਵਿਕਰਮ ਸਿੰਘ ਮਜੀਠੀਆ ਇਹਨਾਂ ਦੇ ਕੋਲ ਕੋਲਦਾ ਸੀ 4 ਮਹੀਨੇ 'ਚ ਉਹ ਜੇਚ ਬੰਦ ਕੀਤਾ ਦੱਸੋ ਕਿਹੜੇ ਨਸ਼ੇ ਖਤਮ ਹੋਣੇ ਕਿਉਂ ਖਤਮ ਨਹੀਂ ਹੋਏ ਇਹ ਤਾਂ ਸਰਕਾਰ ਬਰਾਮਸਾ 4 ਹਫ਼ਤਿਆਂ 'ਚ ਖਤਮ ਕਰਨੀ ਸੀ ਤੇ ਉਥੇ ਪਰਚਾ ਜੇ ਦਿੰਦੇ ਨੇ ਉਹ ਡਿਸਪਰੋਪੋਰਸ਼ਨਟ ਐਸੈਟ ਦਾ ਉਹਦੇ ਜ ਨਸ਼ੇ ਦਾ ਨਾ ਹੀ ਨਹੀਂ ਹੈਗਾ ਸੋ ਜਮਾਨਤ ਮੇਰੇ ਹਲਕੇ 'ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ ਇਹ ਤਾਂ ਨਸ਼ੇ ਬੇਵਰੋਕ ਕਿਹ ਲੜਾਈ ਲੜ ਰਹੀ ਹੈ ਸੋ ਨਸ਼ਿਆ ਦਾ ਆਹ ਹਾਲ ਹੈ ਇੱਕ ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ ਭੋਲਾ ਨੇ ਦਿਖਾਤਾ ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ ਤੇ ਹੁਣ ਇਹ ਡੀਆਈਜੀ ਭੋਲਾ ਤੇ ਨਾਲ ਇਹ ਮੰਤਰੀਆਂ ਦੇ ਨਾਂ ਵੀ ਆ ਰਹੇ ਨੇ ਸੋ ਨਾ ਵਿਕਾਸ ਨਾ ਰੰਗਲਾ ਪੰਜਾਬ ਨਾ ਕੱਟੜ ਇਮਾਨਦਾਰ ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ ਜਿੰਨਾ ਜਿੰਨੀ ਛੇੜੀ ਝਾੜੂ ਮਾਰ ਕੇ ਇਹਨਾਂ ਨੂੰ ਕੰਦ ਨੂੰ ਕੱਟੋਂਗੇ ਉਹ ਪੰਜਾਬ 'ਚ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ ਲੋਕਾਂ ਦੇ ਕਾਰਡ ਵੀ ਬਣਨਗੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫਿਰ ਅਮਨ ਸ਼ਾਂਤੀ ਦੇ ਨਾਲ ਪਾਈਚਾਰ ਇੱਕ ਸਾਲ ਤੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ راہ ਬੱਚੇਗੀ ਸਾਫ ਤੁਹਾਨੂੰ ਲਈ ਲੱਗਦਾ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸਿਆਸੀ ਕੀ ਸਾਫੂ ਦੇਖੋ ਬਾਈ ਇਲੈਕਸ਼ਨ ਛੇ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹਿਲਾਪ ਪਨੋਂਦੀ ਹੈ ਤੇ ਜਿਹੜੀ ਸਰਕਾਰ ਦਾ ਸੁਸੋਧਿਆ ਆਪ ਵੀ ਬੋਲਦਾ ਹੈ ਸ਼ਾਮਦਾਨ ਤੁਹਾਡੇ ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਤਾੜੀਆਂ ਵਜਾ ਰਿਹਾ ਹੈਗਾ ਝੂਠ ਸੱਚ ਤੇ ਹੁਣ ਐਸਐਸਪੀ ਲਾਤੀਏ ਝੂਠੇ ਕਿਹਦਾ ਤਰ ਮਾਸੇ ਤਾਂ ਪੂਰਾ ੱੱਕਾ ਹੋਗਾ ਲੇਕਿਨ ਇਹ ਮਾਝੇ ਦੀ ਧਰਤੀ ਐ ਇਹ ਗੁਰੂ ਆਪੀਰਾ ਦੀ ਧਰਤੀ ਐ ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ ਇਹ ਦਬਦੇ ਨਹੀਂ ਜਿੰਨਾ ਦਬਾਓਗੇ ਉਹਨਾਂ ਫਾਡੇ ਸਿੱਖ ਚ ਆ ਕੇ ਵੱਜਣਗੇ ਸੋ ਮੈਂ ਤਾਂ ਹੀ ਲੋਕਾਂ ਨੂੰ ਬੇਨਤੀ ਕਰਦੀ ਆ ਇਸ ਝੂਠੀ ਸਰਕਾਰ ਤੋਂ ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ ਜੇ ਪੰਜਾਬ ਨੂੰ ਸੁਧਾਰਨਾ ਹੈ ਤੇ ਫਿਰ ਇਹ 11 ਤਰੀਕ ਨੂੰ ਇਸ ਸਰਕਾਰ ਦਾ ਫਾਡੇ ਫੁੱਲ ਜਗਾਨ ਦਾ ਇਹਨਾਂ ਨੂੰ ਮੂਹ ਜੇ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਕੱਸ ਕੇ ਮਾਰ ਦਿਓ ਸਾਲ ਭਰ ਚੇ ਸੁਧਰ ਜਾਊਗਾ ਨਹੀਂ ਤਾਂ ਜੋ ਹਾਲ ਪਾਂ ਚਾਰ ਸਾਲ ਚ ਹੈ ਨਾ ਨੇ ਅਖੀਰਲੇ ਸਾਲ ਤਾਂ ਪੂਰੇ ਵਟ ਕੱਢ ਦਿੰਦੇ ਨੇ ਜੇ ਤੁਸੀਂ 11 ਤਰੀਕ ਨੂੰ ਤਕਰੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ